ਆਪਾਂ ਆਪਣੇ ਪੰਜਾਬ ਨੂੰ ਹੀ ਠੀਕ ਕਰਨਾ ਹੈ। ਆਪਾਂ ਵਿਦੇਸ਼ਾਂ 'ਚ ਜਾ ਕੇ ਕਾਹਦੇ ਵਾਸਤੇ ਰੁਲੀ ਜਾਂਦੇ ਹਾਂ? ਨਾ ਭਾਸ਼ਾ ਆਪਣੇ ਨਾਲ ਜਿਹੜੀ ਹੈ ਮੇਲ ਖਾਂਦੀ ਹੈ, ਨਾ ਮੌਸਮ ਮੇਲ ਖਾਂਦਾ, ਨਾ ਰਹਿਣ ਸਹਿਣ ਮੇਲ ਖਾਂਦਾ, ਨਾ ਕਲਚਰ ਮੇਲ ਖਾਂਦਾ। ਸੋ ਜੇ ਇੱਥੇ ਹੀ ਰਹਿ ਕੇ ਨੌਕਰੀ ਮਿਲ ਜੇ, ਸ਼ਾਮ ਨੂੰ ਉਹਦੇ ਪਰਿਵਾਰ ਜਾਈਏ, ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨਾਲ ਖੁਸ਼ੀਆਂ ਗਮੀਆਂ 'ਚ ਸ਼ਾਮਲ ਹੋਈਏ। ਨਹੀਂ ਤਾਂ ਮੈਂ ਇੱਕ ਵਾਰ ਮੈਂ ਗਿਆ ਹੋਇਆ ਸੀਗਾ ਸ਼ੋਅ ਕਰਨ, ਉਦੋਂ ਮੈਂ ਰਾਜਨੀਤੀ 'ਚ ਨਹੀਂ ਸੀ, ਕੈਲੀਫੋਰਨੀਆ। ਮੇਰਾ ਇੱਕ ਮਿੱਤਰ ਸੀਗਾ, ਮਤਲਬ ਉਹਦੇ ਕੋਲ ਅਪਾਰਟਮੈਂਟ ਸੀ, ਉੱਥੇ ਠਹਿਰੇ ਹੋਏ ਸੀ। ਅਚਾਨਕ ਸਵੇਰ ਦੇ ਕੋਈ 4 ਕੁ ਵਜੇ ਇੱਕ ਮੁੰਡਾ ਉੱਠਿਆ, ਉਹ ਵੀ ਉੱਥੇ ਹੀ ਰਹਿੰਦਾ ਸੀ ਅਪਾਰਟਮੈਂਟ 'ਚ, ਉਹ ਰੋਣ ਲੱਗ ਗਿਆ। ਮੈਂ ਆਪਣੇ ਦੋਸਤ ਨੂੰ ਜਿਹਦਾ ਅਪਾਰਟਮੈਂਟ ਸੀ, ਮੈਂ ਉਹਨੂੰ ਪੁੱਛਿਆ, ਉਹ ਮੁੰਡਾ ਨਵਾਂ ਆਇਆ ਸੀ ਅਜੇ ਸਾਲ, ਸਾਲ ਡੇਢ ਸਾਲ ਹੀ ਹੋਇਆ ਸੀ। ਮੈਂ ਕਿਹਾ ਵੀ ਇਹ ਮੁੰਡਾ ਰੋਣ ਕਿਉਂ ਲੱਗ ਗਿਆ? ਕੋਈ ਗਲਤੀ ਹੋ ਗਈ ਕਿਸੇ ਤੋਂ ਰਾਤ, ਕੋਈ ਕਿਸੇ ਨੇ ਕੁਝ ਬੋਲ ਤਾਂ ਨਹੀਂ ਦਿੱਤਾ ਇਹਨੂੰ ਕੁਝ? ਕਹਿੰਦਾ ਨਹੀਂ ਨਹੀਂ, ਕੋਈ ਨਹੀਂ, ਰੋ ਲੈਣ ਦੇ ਇਹਨੂੰ, 10 ਕੁ ਮਿੰਟਾਂ ਨੂੰ ਚੁੱਪ ਕਰਾਵਾਂਗੇ। ਮੈਂ ਕਿਹਾ ਵੀ ਕੀ ਗੱਲ ਹੋ ਗਈ, ਦੱਸ ਤਾਂ ਦੇ ਵੀ ਰੋਂਦਾ ਕਿਉਂ ਹੈ? ਤੁਸੀਂ ਸੁਣ ਕੇ ਤੁਸੀਂ ਵੀ ਭਾਵੁਕ ਹੋ ਜਾਓਗੇ। ਮੈਨੂੰ ਤਾਂ ਬਹੁਤ ਮੇਰੇ ਲੂੰ ਕੰਡੇ ਖੜੇ ਹੋ ਗਏ ਸੁਣ ਕੇ। ਉਹ ਕਹਿੰਦਾ ਇਹ ਹਜੇ ਸਾਲ ਡੇਢ ਸਾਲ ਹੀ ਹੋਇਆ ਇੱਥੇ ਆਏ ਨੂੰ, ਇਹ ਹਜੇ ਇੱਥੇ ਪੱਕਾ ਨਹੀਂ ਹੈਗਾ, ਇਹਦੇ ਕੋਲ ਕਾਗਜ਼ ਨਹੀਂ ਹੈਗੇ ਤੇ ਵਾਪਸ ਵੀ ਨਹੀਂ ਜਾ ਸਕਦਾ। ਅੱਜ ਪਿੰਡ ਇਹਦੀ ਭੈਣ ਦਾ ਵਿਆਹ ਹੈ, ਉੱਥੇ ਸ਼ਾਮ ਦੇ 4:30 ਵੱਜ ਗਏ ਹੋਣਗੇ, ਇੱਥੇ ਆਪਣੇ 4 ਵੱਜ ਗਏ, ਉੱਥੇ ਸ਼ਾਮ ਦੇ 4:30 ਵੱਜ ਗਏ ਹੋਣਗੇ। ਇਸ ਵੇਲੇ ਡੋਲੀ ਤੁਰਦੀ ਹੋਣੀ ਤੇ ਇਹ ਆਪਣੀ ਭੈਣ ਦੀ ਡੋਲੀ ਇੱਥੋਂ ਤੋਰ ਰਿਹਾ ਹੈ, ਅੱਖਾਂ ਨਮ ਕਰਕੇ। ਮੈਨੂੰ ਬੜਾ ਮੇਰੇ ਮਨ 'ਚ ਗੱਲ ਆਈ, ਮੈਂ ਕਿਹਾ ਯਾਰ ਇੰਨੀ ਸੋਹਣੀ ਧਰਤੀ ਦੇ ਅਸੀਂ ਬਸ਼ਿੰਦੇ, ਸ਼ਹੀਦਾਂ ਦੇ, ਗੁਰੂਆਂ ਦੇ ਸਾਨੂੰ ਆਸ਼ੀਰਵਾਦ, ਅਸੀਂ ਨਾ ਇੱਧਰ ਦੇ ਨਾ ਉੱਧਰ ਦੇ, ਅਸੀਂ ਆਪਣੀਆਂ ਭੈਣਾਂ ਦੀਆਂ ਡੋਲੀਆਂ ਵੀ ਉੱਥੋਂ ਰੋ ਰੋ ਕੇ ਤੋਰਦੇ ਹਾਂ। ਕਈਆਂ ਦੇ ਮਾਪਿਆਂ ਨੂੰ ਮੌਤ ਹੋ ਗਈ, ਦੁਨੀਆ ਤੋਂ ਚਲੇ ਗਏ, ਦਾਗ ਦੇਣ ਵਾਲਾ ਕੋਈ ਹੈ ਨਹੀਂ ਸੀ, ਦਾਗ ਲਾਉਣ ਵਾਲਾ ਹੈ ਨਹੀਂ ਸੀ ਕੋਈ ਸੰਸਕਾਰ ਵੇਲੇ। ਅਸੀਂ ਕਿੱਧਰ ਦੇ ਰਹਿ ਗਏ ਯਾਰ, ਸਾਨੂੰ ਲੀਡਰਾਂ ਨੇ ਨਾ ਇੱਧਰ ਦੇ ਛੱਡਿਆ ਨਾ ਇੱਧਰ ਦੇ ਛੱਡਿਆ। ਸੋ ਬੜਾ ਮੇਰੇ ਮਨ 'ਚ ਉਸ ਵੇਲੇ ਭਾਵ ਆਏ ਤੇ ਮੈਂ ਬਾਅਦ 'ਚ ਉਹਨਾਂ ਨੂੰ ਕਿਸੇ ਨਾ ਕਿਸੇ ਸੀਡੀ ਦੇ ਰੂਪ 'ਚ, ਕਿਉਂਕਿ ਮੈਂ ਇਕੱਲੀ ਕਾਮੇਡੀ ਨਹੀਂ ਕਰਦਾ ਸੀ, ਨਾਲ ਨਾਲ ਮੈਂ ਕੋਈ ਸੋਸ਼ਲ ਮੈਸੇਜ ਵੀ ਦਿੰਦਾ ਸੀ ਕਿ ਕਾਹਨੂੰ ਯਾਰ ਆਪਾਂ ਉੱਥੇ ਜਾਂਦੇ ਹਾਂ, ਆਪਾਂ ਆਪਣਾ ਘਰ ਠੀਕ ਕਰ ਲਈਏ। ਪਰ ਉਹ ਮੇਰੇ ਹੱਥ 'ਚ ਤਾਕਤ ਨਹੀਂ ਸੀ ਠੀਕ ਕਰਨ ਦੀ। ਪਰ 2022 ਦੇ ਵਿੱਚ ਪੰਜਾਬ ਦੇ ਲੋਕਾਂ ਨੇ ਇਹ ਤਾਕਤ ਸਾਨੂੰ ਦੇਤੀ ਕਿ ਤੁਸੀਂ ਘਰ ਠੀਕ ਕਰ ਲਈਏ। ਆਓ ਆਪਾਂ, ਹੈਗਾ ਵੀ ਆਪਣੇ ਕੋਲ ਤਾਂ ਝਾੜੂ ਹੀ ਹੈ, ਤੋ ਝਾੜੂ ਨਾਲ ਸਭ ਤੋਂ ਪਹਿਲਾਂ ਆਪਾਂ ਘਰ ਨੂੰ, ਵਿਹੜੇ 'ਚ ਝਾੜੂ ਮਾਰੀਏ, ਚੰਗਾ ਪਹਿਲਾਂ ਰਹਿਣ ਬਹਿਣ ਜੋਗਾ ਵਿਹੜਾ ਕਰੀਏ ਤੇ ਇਸ ਘਰ ਨੂੰ, ਆਪਣੇ ਪੰਜਾਬ ਨਾਂ ਦੇ ਇਸ ਸ਼ਾਨਦਾਰ ਘਰ ਨੂੰ, ਜਿਹਦੇ ਵਿੱਚ ਗੁਰੂਆਂ ਦਾ ਵਾਸਾ, ਜਿਹਦੇ ਵਿੱਚ ਸ਼ਹੀਦਾਂ ਦਾ ਕੁਰਬਾਨੀਆਂ, ਜਿਹਦੇ 'ਚ ਬਹੁਤ ਵੱਡੇ ਵੱਡੇ ਗ੍ਰੰਥਾਂ ਦੇ ਸਾਨੂੰ ਪ੍ਰਵਚਨ ਇੱਥੇ ਪਏ ਨੇ।